ਸੋਹਣੀ ਵੀਡੀਓ ਆਈ ਥੀ।
ਅੱਛਾ ਜੀ, ਨੂੰ ਆਪਣੇ ਨਾਂ ਦਿੱਤਾ ਹੈ 7ਵੀਂ ਘੁਮੱਕੜ ਮਿਲਣੀ, ਹੁਸ਼ਿਆਰਪੁਰ ਦੇ ਨੇੜੇ ਮਹਿੰਗਰੋਵਾਲ ਫੋਰੈਸਟ ਏਰੀਆ, ਜੰਗਲ ਏਰੀਆ। ਮੈਂ ਕਹਿੰਦਾ ਇੰਨੀ ਘੈਂਟ ਵੀਡੀਓ ਹੋਣ ਵਾਲੀ ਆ। ਇਹ ਆ ਜੀ ਸਾਡਾ ਘੁਮੱਕੜਨਾਮਾ, ਜਿਹੜਾ ਸਾਡਾ ਮਹਿਕਮਾ ਆ ਕਹਿ ਲਓ ਘੁਮੱਕੜਾਂ ਦਾ। ਓ ਵਾਓ ਅਨਹਦ, ਵਾਓ! ਨਿਆਣੇ ਦੇਖੋ ਕਿੱਦਾਂ ਖੁਸ਼ ਹੋ ਗਏ। ਅਨਹਦ, ਮਜ਼ਾ ਆਇਆ? ਵਾਟਰ ਕ੍ਰਾਸਿੰਗ ਕਰਕੇ ਤਾਂ ਆਪਕੋ ਮਜ਼ਾ ਆਤਾ ਹੀ ਹੈ ਭਾਈ।
ये तो ਪਾਗਲ ਜੰਗਲ ਹੈ।
ਜੰਗਲ ਹੈ। ਸੋ ਲਓ ਜੀ, ਇੱਧਰ ਵੀ ਟੈਂਟ ਜਿੱਥੇ ਜਿੱਥੇ ਜਗ੍ਹਾ ਮਿਲਦੀ ਉੱਥੇ ਉੱਥੇ ਸਾਰੇ ਜਣੇ ਆਪਣੇ ਆਪਣੇ ਟੈਂਟ ਲਾਈ ਜਾਂਦੇ। ਸਤਿ ਸ਼੍ਰੀ ਅਕਾਲ ਜੀ। ਸੋ ਲਓ ਜੀ, ਸਾਰਿਆਂ ਨੇ ਆਪਣੇ ਆਪਣੇ ਜਿਹੜੇ ਟੈਂਟ ਅਲੱਗ-ਅਲੱਗ ਤਰ੍ਹਾਂ ਦੇ।
ਨਹੀਂ ਆ।
ਹਾਂਜੀ ਪੁੱਤ।
ਨਹੀਂ ਆ।
ਸੋ ਟੈਂਟ ਜਿਹੜੇ ਆ ਲੱਗ ਚੁੱਕੇ ਨੇ। ਕਾਫੀ ਜਿਹੜਾ ਖੂਬਸੂਰਤ ਜਿਹੜਾ ਮਾਹੌਲ ਬਣਿਆ ਹੋਇਆ ਹੈ ਜੀ ਇੱਥੇ। ਗੱਡੀਆਂ ਸਾਡੀਆਂ ਸਾਰਿਆਂ ਦੀ ਨੀਚੇ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ।
ਤੇ ਮੈਂ ਲੁਧਿਆਣੇ ਦੇ ਨਾਲ ਮੇਰਾ ਪਿੰਡ ਬੜੂੰਦੀ।
ਬੜੂੰਦੀ।
ਹਾਂ, ਕੁਲਵੰਤ ਸਿੰਘ ਬੜੂੰਦੀ।
ਕੁਲਵੰਤ ਸਿੰਘ ਬੜੂੰਦੀ ਜੀ। ਯੈਸ।
ਪਾਪਾ।
ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜਨਾਬ, ਕੀ ਹਾਲ ਹੈ?
ਹੋਰ ਜੀ, ਕੀ ਹਾਲ ਚਾਲ ਵਧੀਆ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੋ? ਪਛਾਣਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਫਾਈਨਲੀ ਜੀ, ਕਾਫੀ ਦਿਨਾਂ ਤੇ, ਕਾਫੀ ਦਿਨ ਵੀ ਨਹੀਂ ਕਹਿ ਸਕਦੇ, ਮਹੀਨਿਆਂ ਬਾਅਦ ਹੀ ਅਸੀਂ ਜਿਹੜਾ ਅੱਜ ਸ਼ੁਰੂਆਤ ਕਰਨ ਜਾ ਰਹੇ ਆਪਣੇ ਇਸ ਟ੍ਰਿਪ ਦੀ।
पापा, आज मैं पहली बार कैंपिंग पर जा रहा हूँ।
ਹਾਏ, ਅੱਜ ਕਹਿੰਦਾ ਮੈਂ ਪਹਿਲੀ ਵਾਰ ਕੈਂਪਿੰਗ 'ਤੇ ਜਾ ਰਿਹਾ। ਇੱਕ ਇਹਦੀ ਹਿੰਦੀ ਲਈ ਆਮ ਸੌਰੀ ਬਾਈ, ਕਿਉਂਕਿ ਪੰਜਾਬੀ ਆ, ਪੰਜਾਬੀ ਹੀ ਬੋਲਣੀ ਚਾਹੀਦੀ ਹੈ। ਬਟ ਇਹਨਾਂ ਦਾ CBSE pattern ਹੋਣ ਦੇ ਕਾਰਨ ਇਹ ਤਕਰੀਬਨ ਸਕੂਲ ਵਿੱਚ ਹਿੰਦੀ ਬੋਲਦੇ। ਅਸੀਂ ਕਿਹਾ ਤਾਂ ਕਾਫੀ ਵਾਰ ਵੀ ਪੰਜਾਬੀ 'ਚ ਥੋੜ੍ਹਾ ਕਰਾਇਆ ਕਰੋ, ਪਰ ਉਹ ਉਹਨਾਂ ਦਾ ਪੈਟਰਨ ਹਿੰਦੀ ਵਿੱਚ ਕਰਕੇ ਹੈ ਨਾ, ਉਹ ਹਿੰਦੀ ਜ਼ਿਆਦਾ ਦੋਨੇ ਬੋਲਦੇ। ਉਹਦੇ ਲਈ ਮੈਂ ਸੌਰੀ ਕਹਿਣਾ, ਤੁਹਾਨੂੰ ਮਾਫੀ ਮੰਗਦਾ ਜੀ, ਕਿਉਂਕਿ ਪੰਜਾਬ 'ਚ ਰਹਿੰਦੇ ਆ, ਪੰਜਾਬੀ ਹੋਣ ਦੇ ਨਾਤੇ ਸਭ ਤੋਂ ਪਹਿਲੀ ਪ੍ਰਾਇਓਰਟੀ ਇਹ ਕਿ ਪੰਜਾਬੀ ਬੋਲਣ। ਅਨਹਦ, ਤੁਹਾਨੂੰ ਕੈਂਪਿੰਗ ਕਿੰਨੀ ਕੁ ਪਸੰਦ ਆ?
बहुत ज्यादा।
ਹੈਂ?
बहुत ज्यादा।
ਮਜ਼ਾ ਆਤਾ ਹੈ ਕੈਂਪਿੰਗ 'ਤੇ? ਓਕੇ, ਤੁਹਾਨੂੰ ਮਜ਼ਾ ਆਉਂਦਾ ਕੈਂਪਿੰਗ ਤੇ? ਪਤਾ ਕੈਂਪਿੰਗ ਕੀ ਹੁੰਦੀ ਆ? ਹੈਂ?
कैंपिंग।
कैंपिंग पे क्या करते हैं, बताओ।
सो से हना सो का स्नोमैन बनाएंगे ਆਪਾਂ।
ਸਨੋਫਾਲ ਦਾ ਸਨੋਮੈਨ ਬਣਾਏਂਗੇ। ਪੁੱਤ, ਜਿੱਥੇ ਚੱਲੇ ਆ ਉੱਥੇ ਸਨੋਫਾਲ ਨਹੀਂ ਹੈਗੀ, ਸਨੋਫਾਲ ਵੀ ਚੱਲਾਂਗੇ ਆਪਾਂ ਥੋੜੇ ਦਿਨਾਂ ਬਾਅਦ, ਠੀਕ ਹੈ? ਔਰ ਕਿਆ?
ਫੋਲ बनाएंगे।
ਹੋਰ ਕੀ ਕਰਦੇ?
दो गोले बनते हैं।
ਹਾਂ।
उसके फिर है ना उसका मुंह बनाते हैं, फिर लकड़ियाँ लेनियाँ पड़ती हैं, फिर है ना अखा लाते हैं, ब्लैक ब्लैक होती है इसकी अखा।
ਓਕੇ।
फिर नोजी लाएंगे लकड़ी से। नहीं, गाजर से।
ਗਾਜਰ ਸੇ, ਓਕੇ। ਹੋਰ ਚਲੋ ਜੀ, ਤੁਸੀਂ ਕੀ ਕਰਨਾ ਸਨੋਫਾਲ 'ਚ ਜਾ ਕੇ?
मैंने तेना।
ਕੀ ਖੇਡਣਾ? ਬਰਫ਼ ਮਾਰਨੀ ਆ? ਆਨਾ ਚਾਚੀ ਦੇ ਕੱਪੜੇ ਬਰਫ਼ ਪਾਉਣੀ ਆ। ਆਈ ਮੈਂ ਦੱਸ ਦਵਾਂ ਕਿ ਅਸੀਂ ਬੀਜ਼ੀ ਸੀਗੇ। ਕਿਉਂ ਬੀਜ਼ੀ ਸੀਗੇ? ਸਾਡੇ ਘਰ ਦੇ ਵਿੱਚ ਜਿੱਦਾਂ ਟਾਈਲਾਂ ਦਾ ਹਨਾ ਕੰਮ, ਜਿੰਨਾ ਵੀ ਅੰਦਰ ਬਾਹਰ ਉੱਪਰ ਥੱਲੇ ਪੌੜੀਆਂ 'ਚ, ਉੱਪਰਲੀਆਂ ਪੌੜੀਆਂ 'ਚ, ਸਾਰਾ ਹੀ ਇਸ ਸਾਈਡ ਤੇ ਨਾ PVC ਦਾ ਕੰਮ ਕਰਵਾਇਆ ਸੀ। ਹੱਲੇ ਆਹ ਰਹਿੰਦਾ ਹੀ ਆ, ਦੇਖੋ ਬਿਜਲੀ ਦਾ ਹੱਲੇ ਇੱਥੇ ਪੈਨਲ ਆਉਣਾ ਆ, ਕੀ ਕਹਿੰਦੇ ਹੁੰਦੇ ਆ, LED panel, ਉਹ ਆਉਣਾ ਆ ਤੇ ਕੈਮਰੇ ਵਗੈਰਾ ਸਾਰੇ ਇੱਦਾਂ ਹੀ ਜਿਹੜੇ ਹੱਲੇ ਪਏ ਆ। ਸੋ ਕਾਫੀ ਜਿਹੜਾ ਘਰ ਦਾ ਕੰਸਟਰਕਸ਼ਨ ਦਾ ਕੰਮ, ਜਿਹੜਾ ਟਾਈਲਾਂ ਵਗੈਰਾ ਦਾ ਕੰਮ ਚੱਲਦਾ ਸੀ, ਜਿਹਦੇ ਕਰਕੇ ਕਾਫੀ ਲੰਬੇ ਸਮੇਂ ਤੋਂ ਸਾਡੇ ਤੋਂ ਵੀਡੀਓ ਜਿਹੜੀ ਨਹੀਂ ਅਪਲੋਡ ਹੋਈ। ਹਾਂਜੀ ਪੁੱਤ।
इसके पीछे लाइट भी जाती है।
ਹਾਂਜੀ, ਇਹਨੇ ਬਹੁਤ ਦੁਖੀ ਕੀਤਾ ਪਿਆ ਮੈਨੂੰ, ਬੜਾ ਹੀ ਕ੍ਰੇਜ਼ੀ, ਇੰਨਾ ਜ਼ਿਆਦਾ ਕਰੇਜ਼ ਆ ਇਹਨੂੰ ਹਨਾ ਕੈਂਪਿੰਗ ਦਾ, ਕਹਿੰਦਾ ਬਸ ਲੈ ਚਲੋ। ਸੋ ਇਸੇ ਦੇ ਲਈ, ਇਸੇ ਕਰਕੇ ਅਸੀਂ ਅੱਜ ਇੱਕ ਦਿਨ ਪਹਿਲਾਂ ਘੁਮੱਕੜ ਮਿਲਣੀ ਤੇ ਜਾ ਰਹੇ ਹਾਂ। ਸਾਡੀ ਜਿਹੜੀ ਘੁਮੱਕੜ ਮਿਲਣੀ ਲਾਸਟ ਵੀਡੀਓ ਤੁਸੀਂ ਦੇਖ ਸਕਦੇ ਹੋ, ਇੱਕ ਸਾਲ ਪਹਿਲਾਂ ਗਏ ਸੀਗੇ ਤਾਂ ਹਰੀਕੇ ਪੱਤਣ। ਜਿਹੜੀ ਇਹ ਵਾਲੀ ਮਿਲਣੀ ਹੈ, ਇਹ ਹੋਣ ਜਾ ਰਹੀ ਆ ਹੁਸ਼ਿਆਰਪੁਰ। ਹਾਂਜੀ।
बहुत सोहनी वीडियो आई थी।
ਅੱਛਾ ਜੀ, ਇਹ ਬਹੁਤ ਸੋਹਣੀਆਂ ਵੀਡੀਓ ਬਣਨੀ ਆ। ਸੋ ਇਹ ਜਿਹੜੀ ਮਿਲਣੀ ਆ ਹੁਸ਼ਿਆਰਪੁਰ ਦੇ ਨੇੜੇ ਮਹਿੰਗਰੋਵਾਲ ਪਿੰਡ ਆ, ਫੋਰੈਸਟ ਏਰੀਆ ਆ, ਉੱਥੇ ਇਹ ਮਿਲਣੀ ਹੋਣ ਜਾ ਰਹੀ ਆ। ਸੋ ਇਸ ਮਿਲਣੀ ਵਿੱਚ ਬਹੁਤ ਬਾਈਕ ਰਾਈਡਰ ਜਿਹੜੇ ਪੈਦਲ ਪਹਾੜੀਆਂ ਚੜ੍ਹਦੇ ਆ, ਵੱਡੇ ਵੱਡੇ ਟਰੈਕ ਕਰਦੇ ਆ, ਉਹ ਟਰੈਕਰ, ਔਰ ਉਹਦੇ ਵਿੱਚ ਲੇਡੀਜ਼, ਜੈਂਟਸ, ਸਾਈਕਲਿਸਟ, ਪੈਦਲ ਜਾਣ ਵਾਲੇ ਜੋ ਪੈਦਲ ਯਾਤਰਾ ਕਰਦੇ, ਜਿਹਨਾਂ ਨੂੰ ਘੁੰਮਣ ਫਿਰਨ ਦਾ ਜ਼ਿਆਦਾ ਸ਼ੌਂਕ ਆ, ਉਹ ਸਾਰਿਆਂ ਨੇ ਇੱਕ ਗਰੁੱਪ ਕ੍ਰੀਏਟ ਕੀਤਾ ਹੋਇਆ। ਹਾਂਜੀ ਪੁੱਤ, ਇੱਕ ਗਰੁੱਪ ਜਿਹੜਾ ਕ੍ਰੀਏਟ ਕੀਤਾ ਹੋਇਆ ਜਿਹਦਾ ਨਾਮ ਆ ਜੀ ਘੁਮੱਕੜ ਨਾਮਾ। ਅੱਜ ਉਹਨਾਂ ਨੇ ਮੀਟਅਪ ਰੱਖਿਆ ਹੋਇਆ ਹੈ ਜਿਹਨੂੰ ਆਪਣੇ ਨਾਂ ਦਿੱਤਾ ਹੈ 7ਵੀਂ ਘੁਮੱਕੜ ਮਿਲਣੀ, ਹੁਸ਼ਿਆਰਪੁਰ ਦੇ ਨੇੜੇ ਮਹਿੰਗਰੋਵਾਲ ਫੋਰੈਸਟ ਏਰੀਆ, ਜੰਗਲ ਏਰੀਆ। ਮੈਂ ਕਹਿੰਦਾ ਇੰਨੀ ਘੈਂਟ ਵੀਡੀਓ ਹੋਣ ਵਾਲੀ ਆ, ਮਜ਼ਾ ਆ ਜਾਊਗਾ ਮਜ਼ਾ। ਇੰਨੇ ਕੁ ਸਾਰੇ ਟੈਂਟ ਲੱਗਣਗੇ। ਚਲੋ ਆਪਣਾ ਤਾਂ ਗੱਡੀ ਵਿੱਚ ਸੈਟਅਪ ਆ, ਗੱਡੀ ਸਾਰਾ ਤਕਰੀਬਨ ਸਮਾਨ ਰੱਖ ਲਿਆ ਆਪਾਂ। ਚਲੋ ਦਿਖਾਉਂਦੇ ਆ ਤੁਹਾਨੂੰ ਗੱਡੀ ਵਿੱਚ। ਵਾਹਿਗੁਰੂ। ਸੋ ਗੱਡੀ ਪਹਿਲਾਂ ਵਾਂਗੂ ਦੇਖ ਸਕਦੇ ਹੋ, ਉੱਪਰੋਂ ਪਾਣੀ ਰੈਡੀ ਆ, ਟੈਂਟ ਰੈਡੀ ਆ, ਚੇਅਰਸ ਰੈਡੀ ਨੇ, ਪਾਈਪ ਵੀ ਰੈਡੀ ਆ। ਇਨ ਕੇਸ ਪਾਣੀ ਦੂਰ ਹੋਇਆ ਤਾਂ ਬੰਦਾ ਪਾਣੀ ਫਿਲ ਕਰ ਲੈਂਦਾ, ਨਹੀਂ ਤਾਂ ਬਾਲਟੀ ਵੀ ਹੈਗੀ, ਆਪਾਂ ਨਹਾ ਧੋ ਸਕਦੇ ਹਾਂ। ਠੀਕ ਆ ਜੀ। ਸੋ ਟਾਈਲਾਂ ਦੇਖ ਸਕਦੇ ਹੋ ਸਾਰੀਆਂ ਹੋ ਗਈਆਂ, ਥੋੜਾ ਬਹੁਤ ਹਾਲੇ ਸਿੰਕ ਵਗੈਰਾ ਦਾ ਕੰਮ ਬਹੁਤ ਰਹਿੰਦਾ ਹੈ ਨਾ। ਸੋ ਇਸ ਵਾਰ ਗੱਡੀ ਥੋੜੀ ਪਤਾ ਨਹੀਂ ਕਿਸ ਤਰੀਕੇ ਨਾਲ ਮੇਰੇ ਤੋਂ ਹੋਈ ਸੈਟਿੰਗ, ਤੇ ਕਿਸ ਤਰੀਕੇ ਨਾਲ ਸੈਟਿੰਗ ਹੋਈ ਹਲੇ ਮੈਨੂੰ ਚੰਗੀ ਤਰ੍ਹਾਂ ਸਮਝ ਨਹੀਂ ਲੱਗ ਰਹੀ। ਇਹ ਆ ਜੀ ਸਾਡਾ ਘੁਮੱਕੜਨਾਮਾ, ਜਿਹੜਾ ਸਾਡਾ ਮਹਿਕਮਾ ਆ ਕਹਿ ਲਓ ਘੁਮੱਕੜਾਂ ਦਾ। ਠੀਕ ਆ ਜੀ। ਬੱਚਿਆਂ ਲਈ ਫਰੂਟਸ ਰੱਖੇ ਹੋਏ ਨੇ, ਇਹਦੇ ਵਿੱਚ ਤੁਹਾਨੂੰ ਪਤਾ ਹੀ ਆ ਭਾਂਡੇ ਰੱਖੇ ਹੋਏ ਨੇ, ਠੀਕ ਆ ਜੀ। ਕੱਪੜੇ ਸੈਂਟਰ 'ਚ ਰੱਖੇ ਆ, ਇੱਧਰ ਹੋ ਗਿਆ ਸਾਰੀ ਗੱਡੀ ਸਾਡੀ ਟੋਟਲ ਤਿਆਰ ਆ, ਰੈਡੀ ਆ ਜੀ, ਠੀਕ ਆ ਜੀ। ਸੋ ਲਓ ਜੀ, ਗੱਡੀ ਉਹੀ ਬੈਟਰੀ ਬੈਕਅਪ ਲਈ ਬੈਟਰੀ ਰੱਖੀ ਹੋਈ ਹੈ ਚਾਰਜਿੰਗ।
पापा टाच करने लिए।
ਹਾਂਜੀ ਹਾਂਜੀ, ਬੈਟਰੀ ਆ ਬਸ ਚਾਰਜ ਕਰਨ ਲਈ। ਗੱਡੀ ਨੂੰ ਕੱਪੜਾ ਵਗੈਰਾ ਮਾਰਨ ਵਾਲਾ ਰਹਿੰਦਾ। ਤਕਰੀਬਨ 1.5 ਮਹੀਨੇ ਤੋਂ ਗੱਡੀ ਇਦਾਂ ਹੀ ਖੜੀ ਆ, ਕਿਤੇ ਨਹੀਂ ਗਏ। ਨਾਰਮਲ ਲਾਗੇ ਛਾਗੇ ਆਪਣੇ ਲੋਕਲ ਤਾਂ ਜਾਂਦੇ ਆਉਂਦੇ ਰਹਿੰਦੇ ਸੀ। ਤੇ ਚਲੋ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਚੱਲੀਏ ਆਪਾਂ, ਗੱਡੀ ਨੂੰ ਮਾਰੀਏ ਕੱਪੜਾ, ਨਿਕਲੀਏ ਫਿਰ। ਸੋ ਲਓ ਜੀ, ਗੱਡੀ ਆਪਾਂ ਵਾਸ਼ ਪਹਿਲਾਂ ਹੀ ਕਰਕੇ ਰੱਖੀ ਹੋਈ ਸੀਗੀ, ਜਸਟ ਮਿੱਟੀ ਪਈ ਸੀ, ਕੱਪੜਾ ਹੀ ਫੇਰਿਆ। ਸੋ ਗੱਡੀ ਆਪਣੀ ਹੋ ਗਈ ਰੈਡੀ। ਆ ਮੇਰੇ ਪੁੱਤ ਦੀ ਥਾਰ ਖੜੀ ਹੈ ਇੱਥੇ 4x4। ਲੈ ਕੇ ਤਾਂ ਜਾਣ ਨੂੰ ਦਿਲ ਕਰਦਾ ਪਰ ਰੱਖ ਨਹੀਂ ਹੋਣੀ। ਸੋ ਲਓ ਜੀ, ਨਿਕਲ ਚੁੱਕੇ ਆ ਜੀ ਆਪਾਂ ਆਪਣੇ ਇਸ ਨਵੇਂ ਸਫ਼ਰ ਦੇ ਲਈ। ਸਫ਼ਰ ਵੀ ਨਹੀਂ ਕਹਿ ਸਕਦੇ, ਇੱਕ ਮੀਟਅਪ ਆ, ਇੱਕ ਮਿਲਣੀ ਆ ਜਿਹੜੀ ਇੱਕ ਦੂਜੇ ਦੇ ਨਾਲ ਆਪਾਂ ਮਿਲਣਾ, ਐਕਸਪੀਰੀਅੰਸ ਸ਼ੇਅਰ ਕਰਨੇ ਆ ਲੋਕਾਂ ਦੇ। ਆਪਾਂ ਜਿਹੜੇ ਉੱਥੇ ਆਪਣੇ ਫਰੈਂਡ ਹੈਗੇ ਜਿਨ੍ਹਾਂ ਨੂੰ ਘੁੰਮਣ ਫਿਰਨ ਦਾ ਜ਼ਿਆਦਾ ਸ਼ੌਂਕ ਆ ਨਾ ਅੱਜ ਤੱਕ, ਉਹ ਸਾਰੇ ਹੀ ਲੋਕੀ ਜਿਹੜੇ ਉੱਥੇ ਮੌਜੂਦ ਹੋਣੇ ਆ। ਸੋ ਸਾਨੂੰ ਰਸਤਾ ਜਿਹੜਾ ਪਤਾ ਨਹੀਂ ਸੀ ਲੱਗ ਰਿਹਾ ਤੇ ਭਾਜੀ ਹੁਣਾਂ ਦੇ ਮਦਦ ਨਾਲ।
हमके पास तो गाड़ी है ना।
ਸਿੱਧੇ ਜਾਣਾ ਭਾਜੀ ਉੱਪਰ, ਸਿੱਧੇ ਧਿਆਨ ਨਾਲ ਟਪਾਇਓ, ਇੱਕ ਵਾਰ ਖਿੱਚ ਕੇ ਟਪਾਇਓ ਗੱਡੀ ਥੋੜੀ, ਪਤਾ ਨਹੀਂ ਹੁੰਦਾ ਕਿ ਵਾਰ ਰੇਤਾ ਰੂਤਾ ਗੱਡੀ ਬਹਿ ਨਾ ਜਾਵੇ।
ਅੱਛਾ ਜੀ, ਠੀਕ ਹੈ ਜੀ ਭਾਜੀ, ਓਕੇ, thank you ਭਾਜੀ, thank you.
ਓਕੇ ਭਾਜੀ, ਠੀਕ ਆ, Okay okay.
ਸੋ ਚੁੱਕਦੇ ਆਪਾਂ ਵਿੱਚ ਦੀ ਗੱਡੀ ਕੱਢਾਂਗੇ, ਦੇਖੋ ਦੇਖ ਸਕਦੇ ਹੋ। ਓ ਵਾਓ ਅਨਹਦ, ਵਾਓ, ਨਿਆਣੇ ਦੇਖੋ ਕਿੱਦਾਂ ਖੁਸ਼ ਹੋ ਗਏ। ਅਨਹਦ, ਮਜ਼ਾ ਆਇਆ? ਵਾਟਰ ਕ੍ਰਾਸਿੰਗ ਕਰਕੇ ਤਾਂ ਆਪਕੋ ਮਜ਼ਾ ਆਤਾ ਹੀ ਆ ਬਾਈ। ਸੋ ਬਾਈ ਜੰਗਲਾਂ ਦੇ ਵਿੱਚ ਅਸੀਂ ਪਹੁੰਚ ਚੁੱਕੇ ਹਾਂ, ਦੇਖ ਸਕਦੇ ਹੋ ਬਹੁਤ ਹੀ ਘਣਾ ਜੰਗਲ ਆ। ਸੋ ਚਲੋ ਮਿਲਦੇ ਆ ਉੱਪਰ ਜਾ ਕੇ, ਦਿਖਾਉਂਦੇ ਆ। ਚੜ੍ਹਾਈ ਚੜ੍ਹ ਰਹੇ ਆ ਉੱਪਰ ਚੋਟੀ ਦੀ, ਚੋਟੀ ਚੜ੍ਹ ਰਹੇ ਆ ਆਪਾਂ। ਕਾਫੀ ਹਾਈਟ ਆ, ਦੇਖੋ ਕਿੰਨੀ ਕੁ ਹਾਈਟ ਆ, ਦੇਖੋ ਜੰਗਲ ਹੀ ਜੰਗਲ ਆ ਬਾਈ। ਬਹੁਤ ਹੀ ਸੋਹਣੀ ਲੋਕੇਸ਼ਨ ਦੇ ਉੱਤੇ ਜਿਹੜੀ ਇਹ ਘੁਮੱਕੜ ਮਿਲਣੀ ਜਿਹੜੀ ਐਤਕੀ ਰੱਖੀ ਹੈ ਇਹਨਾਂ ਨੇ, ਪਿਛਲੀ ਵਾਰ ਨਾਲੋਂ ਤਾਂ ਬਾਹਲੀ ਵਧੀਆ ਹੈਗੀ ਆ ਇਹ ਲੋਕੇਸ਼ਨ, ਹਨਾ? ਹਨਾ, ਵਧੀਆ ਲੋਕੇਸ਼ਨ ਆ।
जंगल होगा जंगल,
ਇਧਰ ਨੂੰ ਮੂੰਹ ਕਰਕੇ ਬੋਲੋ, ਕੀ ਕਹਿੰਦੇ?
ये तो पागल जंगल है।
ਜੰਗਲ ਹੈ। ਇਹ ਦੇਖੋ ਲੱਕੜੀਆਂ ਤੋੜ ਕੇ ਰੱਖੀਆਂ, ਦੇਖੋ। ਚਲੋ ਜੀ, 7ਵੀਂ ਘੁਮੱਕੜ ਮਿਲਣੀ ਦੀਆਂ ਤਿਆਰੀਆਂ ਜਿਹੜੀਆਂ ਹੋ ਰਹੀਆਂ, ਦੇਖ ਸਕਦੇ ਹੋ। ਸੋ ਲਓ ਜੀ, ਅਸੀਂ ਫਾਈਨਲੀ ਪਹੁੰਚ ਚੁੱਕੇ ਹਾਂ ਜਿੱਥੇ ਘੁਮੱਕੜ ਮਿਲਣੀ ਜਿਹੜੀ ਹੋ ਜਾ ਰਹੀ ਆ। ਉਹ ਆਪਣੀ ਖੜੀ ਆ ਜੀ ਲਾਡੋ। ਸੋ ਇਹ ਹੈਗਾ ਜੀ ਮਹਿੰਗਰੋਵਾਲ ਦਾ rest house, forest rest house, ਹਨਾ।
पापा मजा आ रहा है।
ਤੇ ਕੱਲ੍ਹ ਨੂੰ ਇੱਥੇ ਟੈਂਟ ਲੱਗਣਗੇ ਸਾਰੇ ਪਾਸੇ, ਖਾਣ ਪੀਣ ਦਾ ਪ੍ਰਬੰਧ ਹੋਊਗਾ ਇੱਥੇ ਬਹੁਤ ਵਧੀਆ।
पापा जी,
ਅੰਦਰ ਦੇਖ ਸਕਦੇ ਹੋ। ਹਾਂਜੀ,
मुझे मजा आ रहा है।
ਮਜ਼ਾ ਆ ਰਹਾ ਹੈ। ਠੰਡ ਲੱਗ ਰਹੀ ਹੈ ਯਹਾਂ ਪੇ?
नहीं।
ਸੋ ਅੰਦਰ ਦੇਖ ਸਕਦੇ ਹੋ ਖਾਣ ਪੀਣ ਦਾ ਸਾਰਾ ਹੀ ਸਮਾਨ ਜਿਹੜਾ ਰੱਖਿਆ ਹੋਇਆ ਹੈ। ਸੋ ਸਾਰੇ ਮੇਰੇ ਵੀਰ ਉੱਪਰ ਪ੍ਰਧਾਨ ਜੀ ਸਾਰੇ ਜਣੇ ਅਰੇਂਜਮੈਂਟ ਕਰ ਰਹੇ ਕਿ ਕਿੱਥੇ ਟੈਂਟ ਲਾਉਣਾ, ਕਿੱਥੇ ਗਾਉਣ ਵਜਾਉਣ ਦਾ ਪ੍ਰੋਗਰਾਮ ਕਰਨਾ। ਸੋ ਸ਼ਾਂਚੋ, ਕਿੱਦਾਂ ਮਜ਼ਾ ਆ ਰਿਹਾ? ਤੁਹਾਨੂੰ ਮਜ਼ਾ ਆ ਰਿਹਾ ਨਾ?
ਸੋ ਬੱਚੇ ਬਹੁਤ ਖੁਸ਼ ਆ, ਇਹਨਾਂ ਦੀ ਖੁਸ਼ੀ ਲਈ ਤਾਂ ਆਪਾਂ ਆਏ ਆ। ਤੇ ਚਲੋ ਹੁਣ ਆਪਾਂ ਥੋੜਾ ਬੜਾ ਬ੍ਰੇਕਫਾਸਟ ਕਹਤਾ, ਸੌਰੀ, ਡਿਨਰ ਆਪਾਂ ਲੈ ਕੇ ਆਏ ਆ ਪੈਕ ਕਰਵਾ ਕੇ, ਉਹਨੂੰ ਖਾਵਾਂਗੇ ਥੋੜਾ ਥੋੜਾ, ਭੁੱਖ ਨਹੀਂ ਹੈਗੀ ਜ਼ਿਆਦਾ। ਖਾ ਕੇ ਤਾਂ ਫਿਰ ਸਿੱਧਾ ਹੀ ਸਵੇਰ ਨੂੰ ਮਿਲਾਂਗੇ ਤੁਹਾਨੂੰ। ਤਦ ਤੱਕ ਲਈ ਗੁੱਡ ਨਾਈਟ, ਬਾਏ ਬਾਏ। ਸੋ ਲਓ ਜੀ, ਆਪਣਾ ਤਾਂ ਹੈਗਾ ਸੈਟਅਪ ਗੱਡੀ ਵਿੱਚ ਤੇ ਇੱਥੇ ਸਾਡੇ ਮਾਵੀ ਸਾਹਿਬ। ਮਾਵੀ ਸਾਹਿਬ, ਆਪਣਾ ਪੂਰਾ ਨਾਮ ਦੱਸਿਓ ਜੀ।
ਸੁਰਮੀਤ ਮਾਵੀ।
ਸੁਰਮੀਤ ਮਾਵੀ, ਬਹੁਤ ਸੋਹਣੀ ਆ। ਤੁਸੀਂ ਉਹਦੇ ਵਿੱਚ ਆਪਣੇ ਘੁਮੱਕੜਨਾਮੇ ਵਿੱਚ ਜਿਹੜੀਆਂ ਕਵਿਤਾਵਾਂ ਜਾਂ ਜੋ ਵੀ ਲਿਖਦੇ ਆ, ਬਹੁਤ ਸੋਹਣਾ ਹੁੰਦਾ ਜੀ। ਤੇ ਇੱਥੇ ਭਾਜੀ ਹੁਣੀ ਲਗਾ ਰਹੇ ਆਪਣਾ ਟੈਂਟ ਤੇ ਇਹ ਸੌਣਗੇ ਟੈਂਟ ਵਿੱਚ, ਤੇ ਅਨਹਦ ਔਰ ਸਿਧਾਰਥ ਵੀ ਕਹਿ ਰਹੇ ਕਿ ਟੈਂਟ ਹੀ ਲਗਾਉਣਾ ਪਾਪਾ। ਸੋ ਦੇਖਦੇ ਆ, ਹੋ ਸਕਦਾ ਆਪਾਂ ਟੈਂਟ ਲਗਾਈਏ। ਸੋ ਲਓ ਜੀ, ਟੈਂਟ ਲੱਗ ਚੁੱਕਾ ਭਾਜੀ ਹੁਣਾਂ ਦਾ।
The next day.
ਸੋ ਸਾਰਿਆਂ ਨੂੰ ਪਿਆਰ ਭਰੀ ਗੁੱਡ ਮਾਰਨਿੰਗ, ਸਤਿ ਸ੍ਰੀ ਅਕਾਲ। ਸੋ ਦੋਸਤੋ, ਆਪਾਂ ਪਹੁੰਚੇ ਆ ਜੀ ਘੁਮੱਕੜ ਮਿਲਣੀ ਤੇ, ਤੇ ਮੇਰਾ ਛੋਟਾ ਸਿਧਾਰਥ ਰੁੱਸ ਗਿਆ ਥੋੜਾ ਜਿਹਾ। ਇਹਦੇ ਨਾ ਬੂਬਾ ਪਾਛੀ ਕੀਤਾ ਸੀ ਤੇ ਇੱਥੋਂ ਥੋੜੇ ਜਿਹੇ ਕੱਪੜੇ ਗਿੱਲੇ ਹੋ ਗਏ ਸੀ। ਕਹਿੰਦਾ ਮੇਰੇ ਕੱਪੜੇ ਕਿਉਂ ਗਿੱਲੇ ਕੀਤੇ? ਅਨਹਦ, ਚੁੱਪ ਕਰਾਓ ਭਾ ਨੂੰ। ਹੋ ਗਏ, ਸੁੱਕ ਗਏ ਨਾ? ਅੱਛਾ, ਤੁਸੀਂ ਬਤਾਓ, ਮੈਨੂੰ ਦੱਸੋ ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਇੱਥੇ ਮਿਲਣੀ ਤੇ ਆ ਕੇ?
लेकर दिया वो।
ਕੀ? ਚਲੋ ਜੀ ਦੋਸਤੋ, ਇੱਥੇ ਸਾਰੇ ਘੁਮੱਕੜਾਂ ਲਈ ਰੋਟੀ ਪਾਣੀ ਦਾ, ਖਾਣ ਦਾ ਅਰੇਂਜਮੈਂਟ ਕੀਤਾ ਹੋਇਆ ਆ। ਸਿਧਾਰਥ ਔਰ ਅਨਹਦ ਇੱਥੇ ਬੈਠੇ ਹੋਏ ਨੇ, ਵੇਟ ਕਰ ਰਹੇ ਨੇ। ਹੱਲੇ ਸਾਰੇ ਲੋਕੀ ਆ ਰਹੇ। ਉਹ ਸਾਡੀ ਕੋਲੇ ਖੜੀ ਆ ਜੀ ਗੱਡੀ, ਇਹ ਹੈਗੀ ਐਂਟਰੀ ਔਰ ਸਾਰੇ ਜਣੇ ਆਪਣੇ ਆਪਣੇ ਜਿਹੜੇ ਆ ਗਰਾਊਂਡ ਟੈਂਟ ਲਗਾ ਰਹੇ ਨੇ, ਦੇਖ ਸਕਦੇ ਹੋ। ਆਜੋ ਦਿਖਾਣੇ ਤੁਹਾਨੂੰ। ਚਲੋ ਜੀ, ਭਾਜੀ ਹੁਣੀ ਟੈਂਟ ਲਾ ਲਿਆ ਇੱਥੇ। ਭਾਈ, ਕਿਹੜੀ ਜਗ੍ਹਾ ਤੋਂ ਤੁਸੀਂ ਜੀ?
ਲੁਧਿਆਣੇ ਤੋਂ ਹੈ ਜੀ।
ਖਾਸ ਹੀ ਲੁਧਿਆਣੇ ਤੋਂ ਜੀ?
ਹਾਂ, ਲੁਧਿਆਣੇ ਦੇ ਨਾਲ ਪਿੰਡ ਹੈ, ਇਹ ਅਹਿਮਦਗੜ੍ਹ ਤੋਂ ਆਏ ਨੇ।
ਅੱਛਾ, ਅਹਿਮਦਗੜ੍ਹ, ਠੀਕ ਹੈ ਜੀ।
ਤੇ ਇੱਥੇ, ਹਾਂ, ਅਹਿਮਦਗੜ੍ਹ। ਤੇ ਮੈਂ ਲੁਧਿਆਣੇ ਦੇ ਨਾਲ ਮੇਰਾ ਪਿੰਡ ਬੜੂੰਦੀ ਹੈ।
ਬੜੂੰਦੀ, ਕੁਲਵੰਤ ਸਿੰਘ ਬੜੂੰਦੀ ਜੀ ਇਹਨਾਂ ਦਾ ਨਾਮ ਆ ਜੀ।
ਹਾਂ, ਕੁਲਵੰਤ ਸਿੰਘ ਬੜੂੰਦੀ ਹੈ।
ਸੋ ਕਿੱਥੇ ਕਿੱਥੇ ਘੁੰਮੇ ਜੀ ਇਸ ਟੈਂਟ ਦੇ ਨਾਲ?
ਇਹ ਟੈਂਟ ਨਾਲ ਅਸੀਂ ਚਿਟਕੁਲ ਤੇ ਲੇਹ ਲਦਾਖ ਦੇ ਦੋ ਗੇੜੇ ਲੱਗ ਗਏ।
ਚਿਤਕੁਲ ਜਾਏ।
ਵੈਸੇ ਡੌਗ ਮਿਲ ਇੱਕ ਵਾਰੀ ਫੇਰ ਚਲੇ ਗਏ ਬਾਈਕ ਤੇ।
ਅੱਛਾ ਜੀ, ਬਾਈਕ ਤੇ ਜੀ?
ਬਾਈਕ ਤੇ ਸੋਲੋ
ਬਾਈਕ ਤੇ
ਠੀਕ ਹੈ ਜੀ, ਓਕੇ ਓਕੇ ਜੀ।
ਰਾਈਡ ਦੋਨਾਂ ਨੇ ਕੀਤੀ ਹੈ ਜੀ। ਪਹਿਲਾਂ ਚਿਤਕੁਲ ਗਏ ਅਸੀਂ,
ਦੋਨੇ ਗਏ ਸੀਗੇ।
ਅੱਛਾ ਜੀ,
ਫਿਰ ਲੇਹ ਵੀ ਲਾ ਕੇ ਆਏ ਹਾਂ ਰੀਸੈਂਟਲੀ ਹੁਣ
ਓਕੇ ਜੀ,
ਹਾਂ, ਜੂਨ ਦੀਆਂ ਛੁੱਟੀਆਂ, ਜਦੋਂ ਛੁੱਟੀ ਹੁੰਦੀ ਆ ਫਿਰ ਨਿਕਲ ਜਾਈਦਾ। ਐਜੂਕੇਸ਼ਨ ਡਿਪਾਰਟਮੈਂਟ ਜੌਬ ਕਰਦੇ ਹਾਂ ਅਸੀਂ, ਜੂਨ ਦੀਆਂ ਛੁੱਟੀਆਂ 'ਚ ਕੋਈ ਨਾ ਕੋਈ ਪ੍ਰੋਗਰਾਮ ਬਣਾ ਲਈਦਾ।
ਓਕੇ ਓਕੇ, ਠੀਕ ਹੈ ਜੀ, ਠੀਕ ਹੈ ਜੀ, ਬਹੁਤ ਸੋਹਣਾ, ਬਹੁਤ।
ਮੈਕਸੀਮਮ ਬਣਦਾ ਬਾਈਕ ਤੇ ਆ।
मेरा यार खेलना नहीं दो
ਵੈਸੇ ਸਾਈਕਲਿੰਗ ਵੀ ਕਰਦੇ ਆ ਤੇ ਨੇੜੇ ਨੇੜੇ
ਅੱਛਾ ਜੀ,
अंदर चलना।
ਪੰਜਾਬ ਸ੍ਰੀ ਹਰਿਮੰਦਰ ਸਾਹਿਬ ਜਾਣਾ ਤੇ ਫਤਿਹਗੜ੍ਹ
ਇੱਕ ਮਿੰਟ ਪੁੱਤ, ਅੰਦਰ ਤਾਂ ਗਰਮੀ ਬਹੁਤ ਆ, ਉਹਦੇ ਖੋਲ ਲੈਣ ਦੇ।
ਸਾਈਕਲ ਤੇ।
ਸਾਹਿਬ ਹੋ ਗਿਆ, ਉਹਨੇ ਸਾਈਕਲਿੰਗ ਵੀ ਕਰਦੇ ਆ।
ਅੱਛਾ ਜੀ, ਠੀਕ ਹੈ। ਜੌਬ ਕਰਦੇ ਜੀ?
ਹਾਂ, ਜੌਬ ਕਰਦਾ ਮੈਂ ਐਜੂਕੇਸ਼ਨ ਡਿਪਾਰਟਮੈਂਟ 'ਚ, ਦੋਨੇ ਐਜੂਕੇਸ਼ਨ ਡਿਪਾਰਟਮੈਂਟ 'ਚ।
ਐਜੂਕੇਸ਼ਨ। ਅੱਛਾ ਜੀ,
ਮੈਂ ਪ੍ਰਾਇਮਰੀ 'ਚ ਆ, ਇਹ ਹੈਗੇ ਮਾਸਟਰ ਕੇਡਰ।
ਅੱਛਾ ਜੀ, ਚਲੋ ਬਹੁਤ ਸੋਹਣਾ, ਬਹੁਤ ਸੋਹਣਾ। ਸ਼ੌਂਕ ਬਹੁਤ ਜ਼ਰੂਰੀ ਹੈ ਜੀ, ਨਾਲ ਨਾਲ ਪੂਰੇ ਕਰਨੇ।
ਬਸ ਜੀ, ਅੱਜ ਬੱਚਿਆਂ ਨੂੰ ਵੀ ਇਹੀ ਦਿਖਾਉਣ ਆਇਆ ਵੀ ਚੇਟਕ ਅੱਗੇ ਵੀ ਲਾਈਏ ਇਹਨਾਂ ਨੂੰ, ਛੋਟੇ ਛੋਟਿਆਂ ਨੂੰ।
ਹਾਂ ਨਾ ਜੀ। ਹਾਂਜੀ। ਸੋ ਲਓ ਜੀ, ਇੱਧਰ ਵੀ ਟੈਂਟ ਜਿੱਥੇ ਜਿੱਥੇ ਜਗ੍ਹਾ ਮਿਲਦੀ ਉੱਥੇ ਉੱਥੇ ਸਾਰੇ ਜਣੇ ਆਪਣੇ ਆਪਣੇ ਟੈਂਟ ਲਾਈ ਜਾਂਦੇ। ਸਤਿ ਸ਼੍ਰੀ ਅਕਾਲ ਜੀ। ਭਾਈ, ਕਿਹੜੀ ਜਗ੍ਹਾ ਤੋਂ ਤੁਸੀਂ? ਬਰਨਾਲੇ ਤੋਂ। ਕਿਆ ਬਾਤ ਹੈ। ਤੁਸੀਂ ਵੀ ਜੀ ਬਰਨਾਲੇ ਤੋਂ? ਕੋਟਕਪੂਰੇ ਤੋਂ, ਠੀਕ ਆ ਜੀ। ਸੋ ਬਾਈ ਹੁਣੀ ਇੱਥੇ ਲਾ ਰਹੇ ਆਪਣਾ ਟੈਂਟ। ਇੱਥੇ ਦੋ ਟੈਂਟ ਲੱਗਣ ਦੀ ਜਗ੍ਹਾ ਹੈ ਤੇ ਲਾਸਟ ਵਿੱਚ ਦੇਖਿਆ ਇੱਧਰ ਟੈਂਟ ਲੱਗੇ ਹੋਏ ਸੀ, ਉੱਧਰ ਨੀਚੇ ਲੱਗੇ। ਹੁਣ ਆਪਾਂ ਚੱਲਦੇ ਹਾਂ ਉੱਪਰ, ਉੱਪਰ ਵੀ ਦਿਖਾਉਣੇ ਤੁਹਾਨੂੰ। ਸੋ ਤੁਸੀਂ ਦੇਖਿਓ ਜਿੱਥੇ ਜਿੱਥੇ ਜਿਹਨੂੰ ਜਿਹਨੂੰ ਜਗ੍ਹਾ ਮਿਲਦੀ ਆ, ਆਹ ਵੀ ਜਗ੍ਹਾ ਬੁੱਕ ਹੋ ਜਾਣੀ ਸਾਰੀ। ਤੇ ਉੱਪਰ ਵੀ ਜਿਹੜੇ ਟੈਂਟ ਲੱਗੇ ਹੋਏ ਨੇ, ਆਹ ਦੇਖੋ ਜੀ, ਕਿਆ ਬਾਤ ਹੈ। ਲਓ ਜੀ, ਬੱਚੇ ਮੇਰੇ ਦੇਖ ਰਹੇ ਨੇ ਟੈਂਟ। ਸੋ ਲਓ ਜੀ, ਸਾਰਿਆਂ ਨੇ ਆਪਣੇ ਆਪਣੇ ਜਿਹੜੇ ਟੈਂਟ ਅਲੱਗ-ਅਲੱਗ ਤਰ੍ਹਾਂ ਦੇ। ਹਾਂਜੀ ਪੁੱਤ। ਸੋ ਟੈਂਟ ਜਿਹੜੇ ਆ ਲੱਗ ਚੁੱਕੇ ਨੇ, ਦੇਖ ਸਕਦੇ ਹੋ। Single person, double person, 3 person, 4 person, ਸਾਰੇ ਟੈਂਟ ਲੱਗੇ ਹੋਏ ਨੇ। ਸੋ ਇਹ ਹੈ ਜੀ ਥੱਲੇ ਦਾ ਵਿਊ ਓਵਰਆਲ, ਦੇਖ ਸਕਦੇ ਹੋ ਸਾਰੇ ਟੈਂਟ ਲੱਗੇ ਹੋਏ ਨੇ। ਇੱਧਰ ਵੀ ਟੈਂਟ ਲੱਗੇ ਹੋਏ ਨੇ, ਉਹ ਵੀ ਟੈਂਟ ਲੱਗੇ, ਇੱਧਰ ਵੀ ਦੇਖੋ ਟੈਂਟ ਲੱਗੇ। ਜਿੱਥੇ ਜਿੱਥੇ ਵੀ ਜਿਹਨੂੰ ਜਿਹਨੂੰ ਜਗ੍ਹਾ ਮਿਲਦੀ ਆ, ਉਹ ਆਪਣੇ ਜਿਹੜੇ ਟੈਂਟ ਲਗਾ ਰਹੇ ਨੇ। ਲਓ ਜੀ, ਸੋ ਇਸ ਸਾਈਡ ਤੇ ਜਿਹੜੀ ਕਾਰਵਾਈ ਸਾਡੀ ਸਟੇਜ ਦੀ ਹੋ ਰਹੀ ਹੈ ਜੀ। ਲਓ ਜੀ, ਕਾਫੀ ਜਿਹੜਾ ਖੂਬਸੂਰਤ ਜਿਹੜਾ ਮਾਹੌਲ ਬਣਿਆ ਹੋਇਆ ਹੈ ਜੀ ਇੱਥੇ। ਗੱਡੀਆਂ ਸਾਡੀਆਂ ਸਾਰਿਆਂ ਦੀ ਨੀਚੇ ਲੱਗੀਆਂ ਹੋਈਆਂ, ਤੁਸੀਂ ਦੇਖ ਸਕਦੇ ਹੋ ਇਸ ਸਾਈਡ ਤੇ। ਲਓ ਜੀ, ਉਹ ਸਾਹਮਣੇ ਜਿਹੜਾ ਚੋ ਆ ਜੀ, ਜਿਹੜਾ ਉਹ ਦਰਿਆ ਪਾਣੀ ਹੈ ਜੀ, ਉਹ ਵਾਟਰ ਕ੍ਰੋਸਿੰਗ ਕਰਕੇ ਹੀ ਗੱਡੀਆਂ ਜਿਹੜੀਆਂ ਆ ਰਹੀਆਂ ਜੀ। ਲਓ ਜੀ, ਸੋ ਇੱਥੇ ਜਿਹੜੀ ਹੈ ਟੀਮ ਸਾਡੀ ਰਜਿਸਟ੍ਰੇਸ਼ਨ ਕਰ ਰਹੀ ਹੈ ਸਾਰਿਆਂ ਦੀ, ਨਾਲ ਨਾਲ I card ਦੇ ਰਹੇ ਨੇ ਸਾਰਿਆਂ ਨੂੰ। ਲਓ ਜੀ, ਤੇ ਚਲੋ ਥੱਲੇ ਚੱਲਦੇ ਹਾਂ ਜੀ। ਵਿਊ ਦੇਖੋ ਤੁਸੀਂ ਆਲੇ ਦੁਆਲੇ ਕਿੰਨਾ ਸੋਹਣਾ। ਲਓ ਜੀ, ਅਨਹਦ ਰੁਕੋ ਪੁੱਤ, ਅਨਹਦ ਰੁਕੋ। ਸੋ ਲਓ ਜੀ, ਇਹ ਆ ਜੀ ਕੁਛ ਵਿਊ ਇੱਥੇ ਦਾ, ਦੇਖ ਸਕਦੇ ਹੋ ਕਿੰਨਾ ਸੋਹਣਾ ਜੀ। ਜਿਵੇਂ ਤੁਹਾਨੂੰ ਦੱਸਿਆ ਸੀਗਾ ਜਗ੍ਹਾ ਖਾਲੀ ਆ। ਲਓ ਜੀ, ਇਹ ਵੀ ਜਗ੍ਹਾ ਬੁੱਕ ਹੋ ਗਈ ਹੈ, ਦੇਖ ਸਕਦੇ ਹੋ। ਇੱਥੇ ਵੀ ਲੱਗ ਰਹੇ ਨੇ ਟੈਂਟ। ਤੇ ਚਲੋ ਮਿਲਾਉਂਦੇ ਆ ਤੁਹਾਨੂੰ ਅਲੱਗ-ਅਲੱਗ ਘੁਮੱਕੜਾਂ ਨੂੰ, ਕੌਣ ਕਿੱਥੇ ਕਿੱਥੇ ਕਿੱਦਾਂ ਕਿੱਦਾਂ ਜਾ ਕੇ ਆਇਆ। ਹੌਲੀ ਹੌਲੀ ਆਪਾਂ ਸਾਰਿਆਂ ਦੀ ਇੰਟਰੋਡਕਸ਼ਨ 'ਚ ਵੀ ਲਵਾਂਗੇ, ਠੀਕ ਆ ਜੀ। ਚਲੋ ਜੀ, ਇੱਕ ਟੈਂਟ ਇੱਧਰ ਇਕੱਠਾ ਮੱਠਾ ਜਿਹਾ ਕਰਕੇ ਲੈ ਕੇ ਆ ਰਹੇ ਨੇ ਉੱਪਰ, ਆ ਦੇਖੋ। ਯੈਸ। ਚਲੋ ਜੀ, ਰੀਤ ਜੀ ਇੱਥੇ ਲਾ ਰਹੇ ਆਪਣੇ ਟੈਂਟ। ਡਾਕਟਰ ਸਾਹਿਬ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ, ਸਤਿ ਸ਼੍ਰੀ ਅਕਾਲ ਜਨਾਬ, ਕੀ ਹਾਲ ਹੈ?
ਹੋਰ ਜੀ ਕੀ ਹਾਲ ਚਾਲ ਵਧੀਆ ਵਧੀਆ ਜੀ, ਸਤਿ ਸ੍ਰੀ ਅਕਾਲ ਜੀ।
ਠੀਕ ਹੋ? ਪਛਾਣਿਆ?
ਹਾਂਜੀ, ਹੈਲੋ, ਸਤਿ ਸ੍ਰੀ ਅਕਾਲ, ਰਾਮ ਰਾਮ ਜੀ।
ਹਾਂ।
ਹੈਲੋ, ਸਤਿ ਸ੍ਰੀ ਅਕਾਲ, ਰਾਮ ਰਾਮ,
ਬੱਚਾ ਪਾਰਟੀ।
ਰਾਮ ਰਾਮ ਕਰ ਦੋ, ਰਾਮ ਰਾਮ।
ਨਮਸਤੇ।
ਹੈਲੋ।
ਹੋਰ ਸੁਣਾਓ ਜੀ, ਠੀਕ ਠਾਕ?
ਵਧੀਆ ਜੀ, ਬਹੁਤ ਵਧੀਆ। ਟੈਂਟ ਕਿੱਥੇ ਲਾਇਆ?
ਟੈਂਟ।
ਕੇ ਮੈਂ ਜਨੂਨ ਰੱਖ ਦੇਵਾਂ ਮੇਰਾ
ਕਰੋ ਕਰੋ ਕਰੋ।